ਸੱਠ ਤੋਂ ਪਝੱਤਰ ਐਚ ਪੀ
ਪੰਜਾਹ ਐਚ ਪੀ ਨੂੰ ਤਾਂ ਸਾਈਕਲ ਹੀ ਕਹਿੰਦੇ ਆ ਨਾ।
ਸਾਈਕਲ।
ਹਾਂ,
ਆਹ ਗੱਲ ਜਮਾਂ ਤੁਸੀਂ ਸੋਲਾਂ ਨੇ ਕਹੀ, ਪੰਜਾਹ ਐਚ ਪੀ ਦਾ ਟਰੈਕਟਰ।
ਟਰਬੋ ਲਾਉਣ ਤੋਂ ਪਹਿਲਾਂ ਤੁਹਾਡਾ ਪਹਿਲਾਂ ਤਾਂ ਟਰੈਕਟਰ ਉੱਚਾ ਮਾਡਲ ਹੋਣਾ ਚਾਹੀਦਾ।
ਹੂੰ
ਜੇ ਪੁਰਾਣਾ ਉਹਦਾ ਇੰਜਨ ਨਵਾਂ ਹੋਇਆ ਹੋਵੇ, ਕੁਝ ਘੰਟੇ ਚੱਲਿਆ ਹੋਵੇ, ਜੇ ਨਹੀਂ, ਜੇ ਟਰਬੋ ਬੜਿਆਂ ਦੇ ਗਿੱਟੇ ਗੁੱਡਿਆਂ 'ਚ ਲੱਗਣੀ ਹੈ ਗੱਲ ਨਹੀਂ।
ਹੂੰ ਹੂੰ ਜੇ ਉਹਦੇ ਅੰਦਰ ਵੀ ਕੁਝ ਹੋਵੇ।
ਡੱਬਾ ਬੰਦ ਟਰੈਕਟਰ ਨੂੰ ਟਰਬੋ ਜਾਂ ਤਾਂ ਏਜੰਸੀ 'ਚ ਆਈ ਆ, ਜਾਂ ਡੱਬਾ ਬੰਦ ਟਰਬੋ ਤੁਹਾਡੇ ਟਰੈਕਟਰ ਨੂੰ ਫਿਰ ਉੱਥੋਂ ਲੱਗੀ ਆ, ਜਿਹੜਾ ਬਾਜੀ ਆਖੋ
ਏਜੰਸੀ ਜਾਈਏ। ਹਾਂ, ਓਕੇ, ਵੀ ਚੀਜ਼ ਗਲਤ ਆ ਉਹਨੂੰ ਸੋਧ ਕੇ ਸਹੀ ਕਰਕੇ।
ਸੋਧ ਕੇ ਸੋਹਣਾ ਕੀਤਾ। ਹਾਂ, ਉੱਥੇ ਤਾਂ ਜਗਾੜਬਾਜੀ ਚੰਗੀ ਆ।
ਹਾਂ
ਜੇ ਜਗਾੜਬਾਜੀ ਜੇ ਅਗਲੇ ਨੂੰ ਵਾਂਝੀ ਗੱਡ ਕੇ ਦੇ ਤਾ, ਲੈ ਚੜ ਜਾ ਉੱਤਰ ਜਾਓ, ਕੀ ਫਾਇਦਾ?
ਹੂੰ ਨਹੀਂ ਫਿਰ ਉਹ ਤਾਂ
ਐ ਮਾਰੀ ਜਾ ਉੱਤੇ ਬੜਕ ਬੜਕ ਕੇ, ਕੁਛ ਨਹੀਂ ਹੁੰਦਾ ਉਹਨੂੰ। ਐਦੂ ਜਦੋਂ ਹੈਵੀ ਕਹਤਾ ਉਹ ਪੰਦਰਾਂ ਦੀ ਹੋ ਗਈ, ਹੈਵੀ ਸ਼ਬਦ ਹੀ ਆ ਵਿੱਚ ਤਾਂ ਵੜ ਕੇ ਵੇਖੇ।
ਤੇ ਜਦੋਂ ਹੈ ਵੀ ਕਹਿਤਾ।
ਅੱਛਾ, ਇੱਕ ਹੁਣ ਸੈਲਫਾਂ ਹੁੰਦੀਆਂ ਆਹ ਅੱਠ ਸੌ ਪਚਵੰਜਾ, ਜਿਹੜੇ ਸ਼ਿਵਰਾਜ ਸੱਤ ਸੌ ਪੈਂਤੀ ਆ ਗਏ, ਉਹ ਆ ਗਏ, ਉਹਨਾਂ ਨੂੰ ਏਜੰਸੀ ਤੋਂ ਵੀ ਪਰ ਪਹਿਲਾਂ ਕੀਤਾ
ਹੂੰ ਅੱਛਾ,
ਐਫੀ।
ਐਫ ਨੂੰ।
ਹਾਂ, ਉਦੋਂ ਤਾਂ ਐਫੀ ਦਾ।
ਅੱਜ ਆਪਾਂ ਤੁਹਾਨੂੰ ਨਾ ਮਿਲਾਉਣਾ ਬਰਾੜ ਸਾਹਿਬ ਨੂੰ, ਨਿਰਮਲ ਬਰਾੜ, ਪਿੰਡ ਹਰੀਕੇ, ਹਨਾ ਵੀਰੇ?
ਹਰੀਕੇ ਕਲਾਂ।
ਹਰੀਕੇ ਕਲਾਂ। ਆਏ ਤਾਂ ਅਸੀਂ ਹੋਰ ਕੰਮ ਸੀਗੇ, ਪਰ ਮੈਂ ਕਿਹਾ ਵੀ ਵੀਰ ਦੇ ਜਿੰਨੇ ਕੁ ਤਜਰਬੇ ਨੇ ਉਹ ਵੀ ਤੁਹਾਡੇ ਅੱਗੇ ਰੱਖੇ ਜਾਣ, ਕਿਉਂਕਿ ਵੀਰ ਟਰੈਕਟਰ ਰਿਪੇਅਰ ਦੇ ਵਿੱਚ ਨਾ ਕਾਫੀ ਨੌਲੇਜ ਰੱਖਦਾ। ਸਤਿ ਸ਼੍ਰੀ ਅਕਾਲ ਵੀਰ ਜੀ, ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ, ਚੜ੍ਹਦੀ ਕਲਾ।
ਚੜ੍ਹਦੀ ਕਲਾ ਹੀ ਚਾਹੀਦੀ ਆ। ਉਹਨਾਂ ਨੂੰ ਲਾਗੇ ਪਹਿਲਾਂ ਤਾਂ ਵੀਰ ਦੀਆਂ ਕਲਾਕਾਰੀਆਂ ਵਿਖਾ ਦਈਏ, ਵੀਰ ਟਰੈਕਟਰਾਂ ਨੂੰ ਕਰਦਾ ਕੀ ਹੈ। ਟਰੈਕਟਰ ਦਾ ਵੀਰੇ A to Z ਸਾਰਾ ਕੁਝ।
A to Z ਕੋਈ ਵੀ ਮੋਡੀਫਿਕੇਸ਼ਨ ਹੋਵੇ, ਕੋਈ ਵੀ ਰਿਪੇਅਰ ਹੋਵੇ, ਜਾਂ ਇਮੇਜਿਨਰੀ ਬੇਸ ਤੁਹਾਡਾ ਕੋਈ ਥੀਮ ਆ ਵੀ ਇਸ ਚੀਜ਼ ਨੂੰ ਇਦਾਂ ਕਰਨਾ ਜਾਂ ਹੋ ਸਕਦਾ ਕਿ ਨਹੀਂ, ਜਗਾੜ।
ਹੂੰ ਹੂੰ ਜੁਗਾੜ ਸੁੱਚੇ ਦੇਸੀ ਭਾਸ਼ਾ 'ਚ, ਕਿਉਂਕਿ ਆਪਣੇ ਅੱਜ ਕੱਲ੍ਹ ਉਹੀ ਗੱਲ ਜਿਹੜੀ ਆਪਾਂ ਬੈਠੇ ਕਰਦੇ ਸੀ ਵੀ ਅੱਜ ਕੱਲ੍ਹ ਇੱਛਾ ਵੀ ਇਹਨੂੰ ਐਂ ਕਰ ਦਈਏ, ਇਹਨੂੰ ਐਡਾ ਹਾਂ ਐਂ ਹੋ ਜੂ, ਕਿਉਂਕਿ ਥੋੜੇ ਨਾਲ ਆਪਾਂ ਨੂੰ ਸਬਰ ਨਹੀਂ ਹੋਣਾ।
ਹਾਂ, ਦੇਸੀ ਭਾਸ਼ਾ ਚ ਇੱਛਾ ਉਹ ਹੋ ਸਕਦਾ। ਹਾਂ, ਸਬਰ ਹੈ ਨਹੀਂ, ਮੁੱਕੇ ਹੋਏ ਆ।
ਹਾਂ, ਮੁੱਕੇ ਹੋਏ ਆ, ਕਿਉਂਕਿ ਟਰੈਕਟਰ ਆ ਗਏ ਸੀ ਆਰ ਡੀ ਤੇ ਆਪਣੇ ਨੌਜਵਾਨ ਵੀਰ ਹੁਣ ਪੰਜਾਹ ਐਚ ਪੀ ਲੈ ਕੇ ਤੇ ਉਹਦੇ ਤੋਂ ਐਕਸੈਪਟ ਕਰਦੇ ਆ ਸੱਠ ਤੋਂ ਪਝੱਤਰ ਐਚ ਪੀ
ਪੰਜਾਹ ਐਚ ਪੀ ਨੂੰ ਤਾਂ ਸਾਈਕਲ ਹੀ ਕਹਿੰਦੇ ਆ ਨਾ।
ਸਾਈਕਲ।
ਹਾਂ,
ਆਹ ਗੱਲ ਜਮਾਂ ਤੁਸੀਂ ਸੋਲਾਂ ਨੇ ਕਹੀ, ਪੰਜਾਹ ਐਚ ਪੀ ਦਾ ਟਰੈਕਟਰ ਹੋਵੇ ਨਾ ਤੇ ਉਹ ਉਹ ਗੱਲ ਫਿਰ ਉੱਥੇ ਆ ਜਾਂਦੀ ਹੈ। ਚਲੋ ਟੌਪਿਕ ਤੋਂ ਆਪਾਂ ਥੋੜਾ ਹਟ ਵੀ ਲੈਂਦੇ ਆ। ਇੱਛਾ ਸ਼ਕਤੀ ਐ ਵੱਧ ਗਈ ਹੈ ਨਾ। ਪਹਿਲਾਂ ਪਹਿਲਾਂ ਬਾਪੂ ਹੁਣਾਂ ਸਵਾ ਗਿਆਰਾਂ ਵਾਲੇ ਆਏ ਹੁੰਦੇ ਸੀ ਵੀ ਬੱਲੇ ਬੱਲੇ ਬੜਾ ਤਕੜਾ ਸਰਦਾਰ ਏ ਵੀ ਗਿਆਰਾਂ ਵਾਲਾ।
ਸਹੀ ਆ,
ਤੇ ਮੈਨੂੰ ਹੁਣ ਵੀਰ ਭਰਾ ਫੋਨ, ਇੱਕ ਦਿਨ ਮੈਨੂੰ ਵੀਰ ਦਾ ਫੋਨ ਆਇਆ, ਮੈਨੂੰ ਕਹਿੰਦਾ ਵੀਰ ਰਾਇ ਦਈ ਟਰੈਕਟਰ ਹੈਗਾ ਹੈ ਫਲਾਣਾ ਫਲਾਣਾ ਟਰੈਕਟਰ ਹੈ ਤੇ ਗਿਆਰਾਂ ਵਾਲ ਬਣਾਵਾਂ ਕਿ ਤੇਰਾਂ? ਤੇ ਮੈਂ ਕਿਹਾ ਪੰਜਾਹ ਐਚ ਪੀ ਤੇਰਾ ਟਰੈਕਟਰ ਆ ਵੀ ਗਿਆਰਾਂ ਬਣਾ ਲਾ।
ਸਹੀ ਆ,
ਕਹਿੰਦਾ ਯਾਰ ਗਿਆਰਾਂ ਤਾਂ ਕਹਿੰਦਾ ਅਸੀਂ ਫਲਾਣੇ ਦੇ ਫੜ ਕੇ ਕਹਿੰਦਾ ਲਿਆਉਣੇ ਆ, ਕਹਿੰਦਾ ਵੀ ਤੇਰਾਂ ਦੀ ਵਿਚਾਰ ਆ। ਮੈਂ ਕਿਹਾ ਟਰੈਕਟਰ ਦਾ ਪੰਜਾਹ ਐਚ ਪੀ ਆ, ਮੈਂ ਕਿਹਾ ਮੁੜ ਕੇ ਕੰਟਰੋਲਰ ਉੱਚੇ ਬੰਨਦਾ ਫਿਰੇਗਾ, ਵੀ ਖੇਤ ਵਾਹੁਣਾ ਨਜ਼ਾਰੇ ਨਾ ਵਾਹ, ਗਿਆਰਾਂ ਵਾਲਾ ਬੱਲੇ ਬੱਲੇ।
ਹਾਂ, ਸਹੀ ਆ, ਹਾਂ, ਸਹੀ। ਜੇ ਖੇਤ ਵਾਹਿਆ ਹੋਵੇ ਨਾ, ਜਦੋਂ ਕਿਤੇ ਕੱਦੂ ਕਰਦੇ ਆ, ਕੁਝ ਵੀ ਕਰਦੇ ਆ, ਟਰੈਕਟਰ ਤੋਂ ਆਪਾਂ ਨੂੰ ਉੱਚਾ ਨੀਵਾਂ ਮਹਿਸੂਸ ਨਹੀਂ ਹੋਣਾ ਚਾਹੀਦਾ।
ਹੂੰ ਹਾਂ, ਇੱਕ ਸਾਰ
ਹਾਂ, ਝਰੀਟਾਂ ਮਾਰਨੀਆਂ ਤਾਂ ਭਾਵੇਂ ਸਤਾਰਾਂ ਨਾਲ ਮਾਰ ਲਓ।
ਮਾਰ ਲਓ।
ਸਿਆਣੇ ਕਹਿੰਦੇ ਹੁੰਦੇ ਸੀ ਨਾ, ਖੇਤ ਦੇ ਵਾਹੇ ਦਾ ਤਾਂ ਉਵੇਂ ਹੀ ਪਤਾ ਲੱਗ ਜਾਂਦਾ ਵੀ ਕਿਹੜੇ ਬੰਦੇ ਨੇ, ਸਿਆਣੇ ਨੇ ਵਾਹਿਆ ਕਿ ਕਮਲੇ ਨੇ ਵਾਹਿਆ।
ਉਵੇਂ ਪਤਾ ਲੱਗ ਜਾਂ ਸਹੀ ਆ।
ਇਹ ਪਿੰਡ ਦਾ ਪਤਾ ਪਿੰਡ ਦੇ ਗੁਹਾਰਿਆਂ ਤੋਂ ਲੱਗ ਜਾਂਦਾ ਹੋਊਗਾ, ਖੇਤ ਤੋਂ ਪਤਾ ਲੱਗ ਜਾਂਦਾ ਹੈ ਵੀ ਮੁੰਡਾ ਸੁਚੱਜਾ ਹੈ ਕਿ, ਕਿਉਂਕਿ ਆਪਣੇ ਪੁਰਾਣੇ ਬਜ਼ੁਰਗ ਜਦੋਂ ਵੇਖਣ ਜਾਂਦੇ ਸੀ ਨਾ ਮੁੰਡੇ ਖੁੰਡੇ ਨੂੰ, ਉਹ ਮੁੰਡਾ ਘੱਟ ਵੇਖਦੇ ਸੀ, ਘਰ ਨੂੰ ਵੇਖਦੇ ਸੀ ਤੇ ਘਰ ਦਾ ਆਲਾ ਦੁਆਲਾ ਵੇਖਦੇ ਸੀ
ਹਾਂ, ਪਤਾ ਲੱਗ ਜਾਂਦਾ। ਐਵੇਂ ਹੀ ਆ। ਹਾਂਜੀ ਹਾਂਜੀ। ਤੋਰੇ ਵਹਿੰਦੇ ਸੀ। ਹਾਂਜੀ।
ਵੀ ਜੇ ਘਰ 'ਚ ਸਾਰਾ ਕੁਝ ਸਾਫ਼ ਸਫਾਈ ਏ, ਆਪੋ ਆਪਣੀ ਜਗ੍ਹਾ ਤੇ ਆਪੋ ਆਪਣੀ ਚੀਜ਼ ਪਈ ਏ, ਸਮਝੋ ਘਰ ਸਿਆਣਾ ਹੈ।
ਸਹੀ ਆ।
ਬਾਥਰੂਮ ਵੇਖਣਾ, ਰਸੋਈ ਵੇਖਣੀ, ਉਹਨਾਂ ਨੇ ਰੁਪਈਆ ਧਰ ਦੇਣਾ। ਜਿੰਨੀ ਕੁ ਮੈਨੂੰ ਨੌਲੇਜ ਏ।
ਸਹੀ ਆ।
ਵੀਰਾਂ ਨੇ ਕਹਿਣਾ ਤੂੰ ਵੀ ਬੁੱਢੇ ਵਾਲੀਆਂ ਕਰਨ ਲੱਗ ਪਿਆ, ਨੰਨੂ ਨੇ ਨਹੀਂ ਛੱਡਣਾ ਮੈਨੂੰ, ਕਿਉਂਕਿ ਜਿੰਨਾ ਕਿ ਡੈਡੀ ਵੀ ਨਹੀਂ ਦੱਸਦੇ ਆ ਵੀ ਐਂ ਹੀ ਹੁੰਦਾ ਸੀ।
ਨਹੀਂ, ਸਹੀ ਆ। ਹਾਂਜੀ।
ਤੇ ਹੁਣ ਤਾਂ ਉਹ ਗੱਲਾਂ ਯਾਰ
ਅੱਗੇ ਕੰਮ ਦਾ ਮੁੱਲ ਪੈਂਦਾ ਸੀ, ਹੁਣ ਚੰਮ ਦਾ ਪੈਂਦਾ।
ਪੈਂਦਾ ਚੰਮ ਦਾ। ਤੇਰੇ ਵਾਲੀ ਫੀਲਡ 'ਚ ਵੀਰੇ ਕਿਵੇਂ ਆ?
ਆਪਣੇ ਵਾਲੀ ਫੀਲਡ 'ਚ ਵਧੀਆ ਸੋਹਣਾ ਕੰਮ ਆ ਬਾਈ, ਨੈਗੇਟਿਵ ਵੀ ਆ, ਪੋਜ਼ੀਟਿਵ ਵੀ ਆ, ਸਭ ਕੁਝ ਆ।
ਦੋਵੇਂ ਚੀਜ਼ਾਂ ਹੀ ਆ, ਚੰਗੇ ਵੀ ਮਿਲਦੇ ਆ, ਮਾੜੇ ਵੀ ਮਿਲਦੇ ਆ।
ਹਰੇਕ ਚੀਜ਼ ਨਾਲ ਚੱਲਦੀ ਆ। ਮਾੜੇ ਵੀ ਮਿਲਦੇ ਆ।
ਮਾੜੇ ਨਾਲ ਫਿਰ ਕਿਵੇਂ ਡੀਲ ਕਰਦੇ ਹੋ?
ਹੱਥ ਬੰਨ੍ਹ ਕੇ, ਹੋਰ ਹੱਥ ਬੰਨ੍ਹ ਕੇ ਹੋਰ।
ਖਹਿੜਾ ਛਡਾਉਂਦੇ ਹੋ ਜਾਂ ਹੱਥ ਬੰਨ੍ਹ ਕੇ? ਨਹੀਂ ਬਸ ਭਾਈ ਮੇਰੇ ਹੱਥ ਖੜੇ ਆ।
ਦਿੱਕਤ ਕੀ ਆ ਵੀ ਮੈਂ ਕਿਸੇ ਨੂੰ ਫਸਾ ਕੇ ਨਹੀਂ ਰਾਜੀ ਹੁੰਦਾ।
ਓਕੇ,
ਹੁਣ ਇਸ ਚੀਜ਼ ਤੇ ਬੜਾ ਰੌਲਾ ਪੈਣਾ ਵੀ ਤੂੰ ਐਡਾ ਕਿੱਡਾ ਕੁ ਰੱਬ ਆ ਗਿਆ।
ਹਾਂ
ਟਰੈਕਟਰ ਆ ਸਪੋਜ਼, ਚਲੋ ਆਪਾਂ ਉਦਾਹਰਨ ਪਹਿਲਾਂ ਟਰਬੋ ਤੋਂ ਹੀ ਲਾਉਂਦੇ ਆ, ਟ੍ਰੈਂਡ ਇਸ ਦਾ ਹੀ ਚੱਲਦਾ।
ਚਲੋ ਸਭ ਤੋਂ ਪਹਿਲਾਂ।
ਟਰਬੋ ਲਾਉਣੀ ਆ ਜਦੋਂ ਕਿਸੇ ਨੇ ਵੀ ਲਾਉਣੀ ਆ, ਜਦੋਂ ਕਿਸੇ ਨੂੰ ਫੋਨ ਲਾਉਣੇ ਆ, ਕੋਈ ਕਹਿ ਜਾਂਦਾ ਅਸੀਂ ਪੈਂਹਠ ਲੈਂਦੇ ਆ, ਸੱਤਰ ਲੈਂਦੇ ਆ, ਕੋਈ ਤੀਹ ਪੈਂਤੀ 'ਚ ਵੀ ਲਾਉਂਦਾ, ਕੋਈ ਲੱਖ ਸਵਾ ਲੱਖ 'ਚ ਵੀ ਲਾਉਂਦੇ ਆ, ਅੱਡੋ ਅੱਡੀ ਆ।
ਹੂੰ ਹੂੰ ਅੱਡੋ ਅੱਡੀ ਸਭ ਦਾ।
ਮੈਂ ਸਪਸ਼ਟ ਤੌਰ 'ਤੇ ਦੱਸ ਦਿੰਦਾ ਹੁੰਦਾ, ਜੇ ਟਰੈਕਟਰ ਨੂੰ ਟਰਬੋ ਲਾਉਣੀ ਆ, ਟਰਬੋ ਲਾਉਣ ਤੋਂ ਪਹਿਲਾਂ ਤੁਹਾਡਾ ਪਹਿਲਾਂ ਤਾਂ ਟਰੈਕਟਰ ਉੱਚਾ ਮਾਡਲ ਹੋਣਾ ਚਾਹੀਦਾ।
ਹੂੰ ਹੂੰ
ਜੇ ਪੁਰਾਣਾ, ਉਹਦਾ ਇੰਜਨ ਨਵਾਂ ਹੋਇਆ ਹੋਵੇ, ਕੁਛ ਘੰਟੇ ਚੱਲਿਆ ਹੋਵੇ।
ਹੂੰ ਹੂੰ ਜੇ ਉਹਦੇ ਅੰਦਰ ਵੀ ਕੁਛ ਹੋਵੇ।
ਜੇ ਨਹੀਂ, ਜੇ ਟਰਬੋ ਉੱਪਰੋਂ ਲਾਤੀ, ਟਰਬੋ ਨੇ ਪਾਵਰ ਕਿਵੇਂ ਵਧਾਉਣੀ ਆ? ਪ੍ਰੈਸ਼ਰ ਦੇ ਕੇ ਵਧਾਉਣੀ ਆ, ਹਵਾ ਦਾ ਪ੍ਰੈਸ਼ਰ ਵਧੂਗਾ। ਜੇ ਪਹਿਲਾਂ ਇੰਜਨ ਢਿੱਲਾ, ਪਿਸਟਨ ਡਾਊਨ ਹੋਏ ਪਏ ਆ, ਉੱਤੋਂ ਪ੍ਰੈਸ਼ਰ ਵਧਿਆ, ਬਲੋ ਨੇ ਮਾਰਨੀ ਮਾਰਨੀ ਆ, ਚੱਕਤਾ ਬਦਨਾਮੀ ਮਿਸਤਰੀ ਦੀ।
ਹੂੰ ਉਹਨੇ ਇੰਜਨ ਚੱਕ ਦੇਣਾ।
ਅੱਛਾ, ਫੇਰ ਜੇ ਟਰਬੋ ਲਾਉਣੀ ਆ, ਟਰਬੋ ਲਾਉਣ ਦੇ ਨਾਲ ਤੁਹਾਡਾ ਟਰੈਕਟਰ ਗਰਮ ਨਹੀਂ ਹੋਣਾ ਚਾਹੀਦਾ, ਖਚਾਈ, ਹਾਂ ਖਚਾਈ ਹੋਣੀ ਚਾਹੀਦੀ ਆ ਤੇ ਐਵਰੇਜ ਵੀ ਹੋਣੀ ਚਾਹੀਦੀ ਆ।
ਹੂੰ ਲਾ ਕੇ ਚੈੱਕ ਕਰੇ। ਹੂੰ ਐਵਰੇਜ ਵੀ ਯਾਰ।
ਮੈਂ ਆਮ ਜਦੋਂ ਵੀਡੀਓ ਪਾਉਂਦਾ ਨਾ, ਗੱਲ ਮੇਰੀ ਵੀਡੀਓ ਦੇ ਉੱਤੇ ਹੀ ਲੈ ਦੇਣਾ ਵੀ ਮੋਡੀਫਿਕੇਸ਼ਨ ਸਵਾਹ ਦੀ ਹੈ, ਜੇ ਟਰੈਕਟਰ ਧੂੰਆਂ ਹੀ ਮਾਰਦਾ ਫਿਰਦਾ।
ਹੂੰ ਮੇਰੀ ਬੜੀ ਲਾਪਾ ਕਰਨੀ ਵੀਰਾਂ ਨੇ, ਮੇਰੇ ਆਪਦੇ ਮਾਰਦੇ ਨੇ, ਮੈਂ ਆਉਂਦੇ ਹੀ ਤੈਨੂੰ ਦੱਸਿਆ।
ਨਹੀਂ ਮਾਰਦਾ, ਸਾਡਾ ਵੀ ਮਾਰਦਾ, ਆਹ ਮੇਲਿਆਂ ਵਾਲਾ ਕੀਤਾ ਹੋਇਆ।
ਇਹ ਮੇਲਿਆਂ ਵਾਲਾ,
ਹਾਂ, ਇਹ ਮੇਲਿਆਂ 'ਚ ਇਹ ਲੱਪ ਮਾਰਦਾ ਪੂਰੀ ਐਨ, ਸ਼ਾਨ ਦੀ ਲੋੜ ਨਹੀਂ।
ਚਲੋ ਮੇਲੇ ਤੋਂ ਤਾਂ ਮੰਨਿਆ ਨਾ, ਮੇਲੇ ਤੋਂ ਤਾਂ ਲਾਟ ਦਾ ਮਤਲਬ ਹੈ ਵੀ ਸਾਡੀ ਸ਼ਾਨ ਹੈ, ਵੀ ਸਾਡੀ ਟੌਰ ਹੈ।
ਹਾਂਜੀ, ਸ਼ਾਨ ਆ, ਟੌਰ ਆ,
ਉੱਦਾਂ ਖੇਤ 'ਚ ਧੂੰਆਂ ਮਾਰੇ ਉਹਦੇ 'ਚ ਸਾਡੀ ਬਦਨਾਮੀ, ਉਹ ਬਦਨਾਮੀ ਵੀ ਉੱਦਾਂ ਨਹੀਂ ਮਾਰਨਾ ਚਾਹੀਦਾ ਧੂੰਆਂ।
ਉਹ ਬਦਨਾਮੀ ਆ। ਹਾਂਜੀ, ਉੱਦਾਂ ਨਹੀਂ ਮਾਰਨਾ ਚਾਹੀਦਾ।
ਤੇ ਚਲੋ ਤੁਸੀਂ ਆਪਦੀ ਗੱਲ ਕੰਪਲੀਟ ਕਰੋ। ਉਹ ਮਤਲਬ ਦੱਸਤਾ ਤੁਸੀਂ ਸਾਰਾ ਕੁਛ ਵੀ, ਫਿਰ ਤੁਸੀਂ ਕੱਲੀ ਕੱਲੀ ਚੀਜ਼ ਦਾ ਮਤਲਬ ਅਗਲੇ ਨੂੰ ਬਣਾ ਕੇ ਬਿੱਲ ਦੇ ਦਿੰਦੇ ਵੀ ਐਂ।
ਹਾਂਜੀ, ਇੱਕ ਇੱਕ ਪਰਚੀ ਦੇਈਦੀ ਆ, ਇੰਨੇ ਦੀ ਭਾਈ ਤੇਰੀ ਟਰਬੋ ਆ।
ਹੂੰ
ਅੱਛਾ, ਉਹ ਜਿਹੜੀ ਟਰਬੋ ਆ, ਹੁਣ ਉਹਦੇ 'ਚ ਵੀ ਦੋ ਚੀਜ਼ਾਂ, ਇੱਕ ਡੱਬਾ ਬੰਦ ਆ, ਉਹ ਵੀ ਦੱਸੀ ਦੀ ਆ, ਇੱਕ ਜਿਹੜੀ ਆਪਣੀ ਤਿਆਰ ਕਰਵਾਈ ਹੁੰਦੀ ਆ ਡਿਸਪੋਜ਼ਲ, ਉਹ ਵੀ ਦੱਸੀ ਦੀ ਆ।
ਹੂੰ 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 ਡਿਸਪੋਜ਼ਲ। ਹੂੰ ਹੂੰ
ਡੱਬਾ ਬੰਦ ਦੀ ਡੱਬਾ ਬੰਦ ਹੋਣ ਦੀ ਗਰੰਟੀ ਆ, ਡਿਸਪੋਜ਼ਲ ਆ ਜਿਹੜੀ ਉਹਦੀ ਚੱਲਣ ਦੀ ਵੀ ਗਰੰਟੀ ਹੁੰਦੀ ਆ।
ਹੂੰ ਇਹ ਵੀ ਦੱਸਿਆ ਜੀ, ਹੁਣ ਮੇਰੀ ਗੱਲ ਨੂੰ ਸਮਝੋ, ਕਿਉਂਕਿ ਜਿਹੜੇ ਵੀਰ ਵੀਡੀਓ ਵੇਖ ਕੇ ਜਾਂ ਉੱਦਾਂ ਵੀ ਤੁਹਾਡੇ ਕੋਲ ਆਉਂਦੇ ਆਉਣਗੇ। ਮੈਂ ਆਇਆ ਤੁਹਾਡੇ ਕੋਲ ਟਰਬੋ ਲਵਾਉਣ,
ਹਾਂਜੀ,
ਡਿਸਪੋਜ਼ਲ ਜ਼ਿਆਦਾ ਚੱਲੂ ਕਿ ਡੱਬਾ ਬੰਦ ਜ਼ਿਆਦਾ ਚੱਲੂ?
ਅਸਲ ਦੇ ਵਿੱਚ ਹੁਣ ਨਾ ਇਸ ਚੀਜ਼ ਨੇ ਬੜਿਆਂ ਦੇ ਗਿੱਟੇ ਗੁੱਡਿਆਂ 'ਚ ਲੱਗਣੀ ਗੱਲ ਨੇ। ਡੱਬਾ ਬੰਦ ਟਰੈਕਟਰ ਨੂੰ ਟਰਬੋ ਜਾਂ ਤਾਂ ਏਜੰਸੀ 'ਚ ਆਈ ਆ, ਜਾਂ ਡੱਬਾ ਬੰਦ ਟਰਬੋ ਤੁਹਾਡੇ ਟਰੈਕਟਰ ਨੂੰ ਫਿਰ ਉੱਥੋਂ ਲੱਗੀ ਆ ਜਿਹੜਾ ਤੁਸੀਂ ਡੱਬਾ ਬੰਦ ਲਈ ਆ,
ਏਜੰਸੀ ਜਾਈਏ, ਹਾਂ, ਵੀ ਪੈਕਿੰਗ ਆਪ ਖੋਲੀ ਆ,
ਖੋਲੀ ਆ। ਜੇ ਤੁਸੀਂ ਕਿਸੇ ਤੋਂ ਨਵੀਂ ਵੇਖ ਕੇ ਲਈ ਆ ਡੱਬਾ ਬੰਦ, ਤਾਂ ਦਿਮਾਗ 'ਚੋਂ ਵਹਿਮ ਹੀ ਕੱਢ ਦਿਓ ਡੱਬਾ ਬੰਦ ਲਈ ਆ।
ਉਹ ਪੁਰਾਣੀ ਹੋਊਗੀ।
ਸੈਂਡ ਬਲਾਸਟਿੰਗ ਹੋਈ ਜਾਂਦੀ ਆ, ਉਵੇਂ ਸੈਂਡ ਬਲਾਸਟਿੰਗ ਕਰ ਕਰਕੇ ਉਹ ਤੇ ਰੰਗ ਦੀਆਂ ਸਾਲੀਆਂ ਬਿੰਦੀਆਂ ਵੀ ਲਾ ਲਾ ਦੇ ਦਿੰਦੇ ਆ, ਉਹ ਡੱਬਾ ਬੰਦ ਆ।
ਹੂੰ ਮੈਂ ਪਤਾ ਨਾ ਲੱਗੇ।
ਅੱਛਾ, ਕਾਹਦੀ ਡੱਬਾ ਬੰਦ ਆ? ਜਦੋਂ ਟਰਬੋ ਤੁਹਾਨੂੰ ਦੇਖੀ ਆ, ਤੁਸੀਂ ਡੱਬਾ ਖੋਲ੍ਹਿਆ, ਡੱਬਾ ਬੰਦ ਟਰਬੋ ਪਤਾ ਕਿਹੜੀ ਆ?
ਹੂੰ
ਜਿਹੜਾ ਟਰਬੋ ਦੇ ਉੱਤੇ ਪਾਰਟ ਨੰਬਰ ਆ, ਉਹ ਡੱਬੇ ਦੇ ਉੱਤੇ ਵੀ ਪਾਰਟ ਨੰਬਰ ਹੋਵੇ, ਠੀਕ ਆ, ਉਹ ਸੇਮ ਹੋ ਗਿਆ, ਨਾਲ ਉਹਦਾ ਬਿੱਲ ਹੋਵੇ।
ਵੈਰੀ ਗੁੱਡ। ਹਾਂ, ਹੂੰ
ਬਿੱਲ ਵੀ ਚੱਲ ਹੁਣ ਤਾਂ ਬੜੇ ਜੁਗਾੜ ਲੱਗ ਜਾਂਦੇ ਆ, ਹਾਂ ਪ੍ਰਿੰਟ ਹੀ ਕੱਢਣਾ।
ਕੱਢੀ ਜਾਂਦੇ ਆ, ਪ੍ਰਿੰਟ ਹੀ ਕੱਢਣਾ। ਹੂੰ
ਅੱਛਾ, ਫਿਰ ਜਿਹੜਾ ਉਹ ਡੱਬਾ ਤੇ ਟਰਬੋ ਸੇਮ ਪਾਰਟ ਨੰਬਰ ਦੀ ਆ, ਉਹਦੇ ਉੱਪਰ ਇੱਕ ਪੰਨੀ ਲੱਗੀ ਹੋਣੀ ਆ, ਟਰਬੋ ਵੀ ਸੀਲਡ ਹੋਣੀ ਆ, ਉਹ ਆਪਦੇ ਹੱਥੀਂ ਪੱਟੋ ਕੋਲੇ ਬੈਠ ਕੇ, ਫੇਰ ਉਹ ਡੱਬਾ ਬੰਦ ਆ।
ਹੂੰ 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 ਸਹੀ ਹੈ। ਵੀ ਪਹਿਲਾਂ ਗੱਤੇ ਦਾ ਡੱਬਾ, ਫਿਰ ਵਿੱਚੋਂ ਪੰਨੀ ਸੀਲਡ ਹੋਏਗੀ, ਵੀ ਪੂਰਾ ਕਵਰ ਹੋਏਗਾ ਉਹਨੂੰ ਆਪਦੇ।
ਹਾਂ, ਉਹ ਸੀਲਡ ਆ। ਹਾਂ, ਉਹ ਗੱਤੇ ਦਾ ਡੱਬੇ ਦੇ ਉੱਤੇ ਪਾਰਟ ਨੰਬਰ ਜੋ ਲੱਗਿਆ ਤੇ ਟਰਬੋ ਤੇ ਲੱਗਿਆ, ਉਹ ਸੇਮ ਹੋਣਾ ਚਾਹੀਦਾ।
ਹੂੰ ਸਮਝੋ।
ਇੱਕ ਉਹਦੇ ਪਾਰਟ ਨੰਬਰ ਵਾਲੀ ਜਗ੍ਹਾ ਸੱਟ ਨਹੀਂ ਵੱਜੀ ਹੋਣੀ ਚਾਹੀਦੀ ਡੱਬੇ ਦੇ।
ਅੱਛਾ, ਵੀ ਉਹ
ਉਹ ਅਗਲਾ ਕਹੇ ਉਹ ਯਾਰ ਨਹੀਂ, ਉਹ ਤਾਂ ਉਹ ਕਿਤੇ ਪੈਕਿੰਗ 'ਚ ਰੱਖਣ ਵੇਲੇ ਮਾੜੀ ਜਿਹੀ ਵੱਜ ਗਈ, ਉਹ ਸਹੀ ਆ ਸਹੀ ਆ,
ਕਰਦੇ ਆ
ਉਹ ਨਹੀਂ। ਫਿਰ
ਵੀ ਚੀਜ਼ ਦੇਣੀ ਨੀ, ਤੁਸੀਂ ਠੋਕ ਵਜਾ ਕੇ ਦੱਸ ਦਿੰਦੇ ਹੋ ਵੀ ਆਹ ਗੱਲ।
ਠੋਕ ਵਜਾ ਕੇ ਦੱਸੀ ਦੀ ਆ, ਇੰਨੇ ਦੀ ਆਈ ਆ, ਜਿੱਥੋਂ ਆਈ ਆ ਉਹ ਵੀ ਦੱਸ ਦਈਦੀ ਆ।
ਹੂੰ
ਅੱਛਾ, ਇਸ ਤੋਂ ਗਾਂਹ ਪੰਪ ਟਰਬੋ ਨਾਲ ਜਿੰਨੀਆਂ ਵੀ ਅੱਜ ਤੱਕ ਟਰਬੋ ਲਾਈਆਂ, ਮੈਂ ਇੰਟਰਕੂਲਰ ਲਾ ਕੇ ਹੀ ਦਿੰਦਾ, ਭਾਵੇਂ ਮੋਡੀਫਿਕੇਸ਼ਨ ਦੇ ਵਿੱਚ ਹਾਲੈਂਡ ਹੀ ਖੜਾ, ਲਾਉਣੀ ਲਾਉਣੀ ਆ।
ਹੂੰ ਤਾਂ ਵੀ ਲਾਉਣੀ ਲਾਉਣੀ।
ਹੁਣ ਇੰਟਰਕੂਲਰ ਦਾ ਮਸਲੇ ਦਾ ਬੜਾ ਗੰਭੀਰ ਆ, ਇੱਥੇ ਵੀ ਰੌਲਾ।
ਹੂੰ
ਇੰਟਰਕੂਲਰ ਚਲੋ ਡਿਸਪੋਜ਼ਲ ਵੀ ਲਾ ਦਈਦਾ, ਨਵਾਂ ਵੀ ਲਾ ਦਈਦਾ, ਜੇਬ ਜਾਂ ਮੌਕਾ ਬਣਦਾ, ਕਿਉਂਕਿ ਹੁਣ ਸ਼ਾਰਟੇਜ ਬੜੀ ਚੱਲਦੀ ਹੈ ਇਹਦੀ।
ਓਕੇ ਓਕੇ।
ਪਰ ਇੰਟਰਕੂਲਰ ਜਦੋਂ ਲਾਉਣਾ ਉਹਦਾ ਫਾਇਦਾ ਇਹ ਆ, ਇੱਕ ਤਾਂ ਉਹਦੀ ਹਵਾ ਜਿਹੜੀ ਠਰ ਕੇ ਜਾਣੀ ਇੰਜਨ ਨੂੰ।
ਹੂੰ
ਹੁਣ ਬਥੇਰਿਆਂ ਦੇ ਟਰੈਕਟਰ ਗਰਮ ਨਹੀਂ ਹੁੰਦੇਗੇ, ਪਰ ਜਿਹੜੀ ਗਰਮ ਤੇ ਖੁਸ਼ਕ ਹਵਾ ਜਾ ਰਹੀ ਆ, ਉਹਦੀ ਹੀਟ ਨਾਰਮਲ ਨਾਲੋਂ ਵੱਧ ਹੋਣੀ ਹੋਣੀ ਆ।
ਹੂੰ ਹੂੰ ਹੂੰ
ਟਰੈਕਟਰ ਗਰਮ ਹੋਣੇ ਆ। ਸਿਆਲਾਂ ਦੇ ਵਿੱਚ ਆਪਾਂ ਜਦੋਂ ਪਾਣੀ ਪੀ ਲਿਆ ਨਾ, ਆਪਣਾ ਮੂੰਹ ਸੁੱਕਦਾ ਗਰਮ ਪਾਣੀ ਪੀ ਕੇ।
ਹੂੰ ਸੁੱਕਦਾ।
ਜਿਹੜੀ ਗਰਮ ਹਵਾ ਇੰਨੀ ਡਰਾਈ ਹੁੰਦੀ ਆ, ਉਹਨੇ ਸਾਰਾ ਮੋਇਸਚਰ ਜਿਹੜਾ ਤੇਲ ਦਾ ਹੈਗਾ ਉਹਨੇ ਕੈਚ ਕਰ ਲੈਣਾ, ਇੰਜਨ ਡਾਊਨ ਹੋਣਾ ਹੀ ਹੋਣਾ।
ਹੂੰ ਹੂੰ
ਬੜੇ ਹੁਣ ਇਹਦੇ 'ਚੋਂ ਹੁਣ ਚਲੋ ਗਿਆਨ ਦੇਣ ਵਾਲੇ ਸੱਜਣ ਵੀ ਵੱਧ ਗਏ ਆ, ਹੁਣ ਨੈੱਟ ਬੜਾ ਕੁਝ ਵਧਿਆ ਹੋਇਆ।
ਉਹ ਤਾਂ ਵੀਰੇ ਆਉਣੇ ਹੀ ਆਉਣੇ ਆ, ਆਉਣੇ ਹੀ ਆਉਣੇ ਆ।
ਹੁਣ ਉਹ ਕੀ ਕਰਦੇ ਆ, ਸਿੱਧੀ ਚੱਕੀ ਕੋਈ ਫਲਾਨੀ ਜੀ ਇਕਹੱਤਰ ਬਹੱਤਰ ਨੰਬਰ ਚੱਕ ਲਈ, ਫਲਾਨੀ ਚੱਕ ਲਈ, ਟਰਬੋ ਚੱਕੀ ਰੱਖੀ ਸ਼ਵਰਾਜ ਤੇ ਰੱਖ ਕੇ ਸਿੱਧੀ ਬੈਂਡੀ ਨੂੰ ਲਾ ਕੇ ਪੈਪ ਜੀ ਉੱਤੋਂ ਫਲੈਕਸੀਬਲ ਜੀ ਚੱਕ ਵੀ ਸਾਡਾ ਟਰੈਕਟਰ ਕੀਕਾ ਮਾਰਦਾ।
ਹੂੰ ਹੂੰ ਹੂੰ
ਇੱਕ ਜਦੋਂ ਟਰਬੋ ਲਵਾਉਣੀ ਆ ਉਦੋਂ ਐ ਨਾ ਪੁੱਛਿਆ ਕਰੋ ਚੀਕ ਮਾਰੂ ਕਿ ਨਾ ਮਾਰੂ।
ਹੂੰ ਹੂੰ।
ਉਹਨੂੰ ਪੁੱਛ, ਹਾਂ, ਉਹਨੂੰ ਇਹ ਪੁੱਛੋ ਇਹ ਚੱਲੂ, ਖੇਤ ਚੱਲੂ, ਗਰਮ ਹੋਊ, ਐਵਰੇਜ ਦੇਊ, ਧੂਆਂ ਨਾ ਮਾਰੂ।
ਚੀਕ ਤਾਂ ਪਹਿਲਾਂ ਪੁੱਛਦੇ ਨਾ। ਹੂੰ। ਟਰਬੋ ਦਾ ਬੈਨੀਫਿਟ ਕੀ ਆ?
ਟਰਬੋ ਦਾ ਬੈਨੀਫਿਟ ਉੱਥੇ ਆ ਜੇ ਬੰਦਿਆਂ ਦੀ ਤਰ੍ਹਾਂ ਕੰਮ ਲੈਣਾ।
ਅੱਛਾ,
ਜੇ ਕਰਨਾ ਫੁਕਰ ਪਾਉਣਾ, ਫਿਰ ਇਹਦਾ ਕੋਈ ਬੈਨੀਫਿਟ ਨਹੀਂ, ਫਿਰ ਇਹ ਘਰ ਨੂੰ ਘਾਟਾ ਹੀ ਆ।
ਇਹ ਘੱਟ ਆਈ ਆ।
ਹਰੇਕ ਟਰੈਕਟਰ ਨੂੰ ਟਰਬੋ ਨਹੀਂ ਲੱਗਦੀ, ਲਾਈ ਸਾਰਿਆਂ ਨੂੰ ਜਾਂਦੇ ਆ।
ਇਹ ਸੋਚ ਸਮਝ, ਇਹ ਵੇਖਣਾ ਪੈਂਦਾ ਸੋਚ ਵਿਚਾਰ ਕੇ ਫੇਰ ਲੱਗਦੀ।
ਹਾਂ, ਫੇਰ ਲੱਗਦੀ ਆ। ਆਏ ਨਹੀਂ ਕਵਲੀ ਅੰਮੂ ਵੀ ਚੱਕ ਲਈ, ਫਲਾਨੀ ਲਾਤੀ, ਜਗਾੜਬਾਜੀ ਕਰ ਲਈ, ਐਂ ਕਰ ਲਈ।
ਹੂੰ।
ਇੱਕ ਇਹ ਵੀ ਲਿਮਟ ਚਾਹੀਦੀ ਹੈ। ਜਗਾੜ ਉਹ ਹੁੰਦਾ ਵੀ ਪਿੱਛੋਂ ਕਿਸੇ ਨੇ ਕੀਤਾ, ਉਹ ਕਾਮਯਾਬ ਨਹੀਂ ਹੋਇਆ, ਅਸੀਂ ਕੀਤਾ ਤਾਂ ਕੋਈ ਸੋਧ ਕੀਤੀ ਆ, ਸੋਧ ਨੂੰ ਜਗਾੜਬਾਜੀ ਆਖੋ।
ਓਕੇ, ਵੀ ਚੀਜ਼ ਗਲਤ ਆ ਉਹਨੂੰ ਸੋਧ ਕੇ ਸਹੀ ਕਰਕੇ।
ਸੋਧ ਕੇ ਸੋਹਣਾ ਕੀਤਾ, ਹਾਂ, ਉੱਥੇ ਤਾਂ ਜਗਾੜਬਾਜੀ ਚੰਗੀ ਆ।
ਹਾਂ।
ਜੇ ਜਗਾੜਬਾਜੀ ਜੇ ਅਗਲੇ ਨੂੰ ਵਾਂਝੀ ਗੱਡ ਕੇ ਦੇ ਤਾ, ਲੈ ਚੜ੍ਹ ਜਾ ਉੱਤਰ ਜਾਓ, ਕੀ ਫਾਇਦਾ, ਨੁਕਸਾਨ।
ਹੂੰ। ਨਹੀਂ ਫਿਰ ਉਹ ਤਾਂ ਸਵਾਦ ਨਹੀਂ। ਹੂੰ।
ਹੁਣ ਆਪਣੇ ਕੋਲੇ ਤੁਸੀਂ ਵੇਖੀ ਜਾਂਦੇ ਆ, ਰੱਬ ਦੀ ਕਿਰਪਾ, ਸੋਹਣਾ ਸਾਰਾ ਕੰਮ ਆ, ਕੋਈ ਇਹੋ ਜਿਹੀ ਦਿੱਕਤ ਨਹੀਂ ਗੀ।
ਸੋਹਣਾ, ਬਾਬੇ ਦੀ ਮਿਹਰ ਬਹੁਤ ਵਧੀਆ। ਹਾਂ।
ਟਰੈਕਟਰ ਵੀ ਸਾਲ ਦੇ ਮੈਂ ਦੋ ਤਿੰਨ ਨਵੇਂ ਤਿਆਰ ਕਰਕੇ ਦਿੰਦਾ, ਇਹ ਤੋਂ ਬਾਅਦ ਬਾਕੀ ਸਾਰੀ ਰਿਪੇਅਰਿੰਗ ਕਰਦਾ।
ਹੂੰ।
ਹੁਣ ਨਵੇਂ ਟਰੈਕਟਰਾਂ ਦਾ ਬੜਾ ਰਿਵਾਜ ਚੱਲਿਆ, ਤਿਆਰ ਕਰਾਉਣੇ ਆ ਪੁਰਾਣੇ, ਉਹਨੂੰ ਨਵਾਂ ਬਣਾਉਣਾ, ਫਿਰ ਬਈ ਆਹੂ ਲੈਂਦੇ ਆਹੂ ਮੈਂ ਲੋਹੜਿਆਂ ਦੇ ਲੈਂਦੇ ਆ।
ਹੂੰ। ਵੀਡੀਓ ਸ਼ੂਟ ਕਰਕੇ ਹਟੇ ਆ ਆਪਾਂ ਹੁਣ।
ਹਟੇ ਆ, ਕੀ ਨਿਕਲਿਆ ਉਹ ਚੋਂ ਹੁਣ ਉਹ ਟਰੈਕਟਰ ਦਾ? ਇੱਥੇ ਦਿੱਕਤ ਆ। ਹੁਣ ਬਾਈਆਂ ਨੂੰ ਵੀ ਆਪਾਂ ਰਾਏ ਦੇ ਦਿੰਨੇ ਆ, ਜਿਹੜੇ ਬੰਦੇ ਨੇ ਨਵਾਂ ਟਰੈਕਟਰ ਤਿਆਰ ਕਰਾਉਣ ਲੱਗਿਆ ਨਾ, ਪਹਿਲਾਂ ਤਾਂ ਜਿਹੜੇ ਸ਼ਹਿਰ ਚੋਂ ਕਰਾਉਂਦੇ ਆ ਉਸ ਬੰਦੇ ਦਾ ਸ਼ਹਿਰ ਦੇ ਵਿੱਚ ਜਿਹੜੀਆਂ ਸਪੇਅਰ ਪਾਰਟ ਵਾਲੀਆਂ ਦੁਕਾਨਾਂ, ਕੋਈ ਜੇ ਦਸ ਦੁਕਾਨਾਂ ਤਾਂ ਘੱਟੋ ਘੱਟ ਅੱਠਾਂ ਤੇ ਤਾਂ ਜਾਓ, ਉਹਦਾ ਰਿਕਾਰਡ ਪਤਾ ਕਰਕੇ ਉਹ ਵੀ ਸਪੇਅਰ ਪਾਰਟ ਵਾਲਿਆਂ ਨਾਲ ਕਿਵੇਂ ਨਿਭਦਾ, ਕਿਵੇਂ ਦਾ
ਹੂੰ। ਹੂੰ। ਵੀ ਉਹਦਾ ਵਿਹਾਰ ਚੈੱਕ ਕਰੋ। ਹਾਂ, ਵੀ ਬੰਦਾ ਕਿਵੇਂ ਦਾ, ਜੇ ਉਹਨਾਂ ਨਾਲ ਚੰਗਾ ਤੇ ਤੁਹਾਡੇ ਨਾਲ ਵੀ ਚੰਗਾ ਹੀ ਚੱਲੂ।
ਚੱਲੂਗਾ। ਪਹਿਲਾਂ ਤਾਂ ਉੱਥੇ, ਜੇ ਉੱਥੇ ਡਿਫਾਲਟਰ ਚੱਲੀ ਜਾਂਦਾ, ਤੁਹਾਡੇ ਟਰੈਕਟਰ ਨੂੰ ਥੋੜ੍ਹਾ ਫੁੱਲ ਲੱਗ ਦੇਊਗਾ।
ਤੇ ਤੁਹਾਡਾ ਕਿਹੜਾ ਮਾਮੇ ਦਾ ਪੁੱਤ ਆ?
ਹਾਂ, ਅੱਛਾ, ਐਦੂ ਗਾਂਹ ਜਾ ਕੇ ਜਿਹੜੇ ਬੰਦੇ ਕੋਲੇ ਤੁਸੀਂ ਕੰਮ ਕਰਾਈ ਜਾਂਦੇ ਆ, ਪਹਿਲਾਂ ਉਹਦੇ ਕੋਲੇ ਬੈਠੋ, ਗੱਲਬਾਤ ਕਰੋ।
ਹੂੰ, ਗੱਲ ਸਮਝੋ।
ਹੁਣ ਆ ਥੋੜ੍ਹੇ ਜਿਹੇ ਦਿਨਾਂ ਦੀ ਗੱਲ ਹੈ, ਇੱਕ ਟਰੈਕਟਰ ਤਿਆਰ ਹੋਇਆ, ਉਹਦੇ ਮੇਰੇ ਕੋਲੇ ਬਿੱਲ ਸ਼ੇਅਰ ਕੀਤੇ ਹੈਗਾ ਕਿਸੇ ਨੇ।
ਹੂੰ।
ਉਸ ਟਰੈਕਟਰ ਨੂੰ ਪਲੇਟਫਾਰਮ ਸਟੀਲ ਦੇ ਅਖੇ ਲੱਗੇ ਆ ਤੇ ਪੈਂਹਠ ਹਜ਼ਾਰ ਰੁਪਏ ਦੇ ਲੱਗੇ ਆ।
ਯਾਰ ਇੰਨੇ ਰੁਪਈਏ ਲਾ ਦਿੰਦੇ ਆ।
ਬਾਈ ਜਦੋਂ ਬੰਦਾ ਫਸਿਆ ਲਾਉਣੇ ਹੀ ਲਾਉਣੇ ਆ। ਜਦੋਂ ਬੰਦੇ ਦੇ ਦਿਮਾਗ 'ਚ ਇੱਕ ਹੋਰ ਹੁਣ ਸ਼ਬਦ ਬੜਾ ਚੱਲਿਆ, ਹੈਵੀ ਵਾਲਾ। ਤੁਸੀਂ ਸੀਟ ਲੈਣ ਗਏ ਆ ਬਾਈ, ਆਪਾਂ ਮੈਂ ਤੁਹਾਨੂੰ ਦੱਸਿਆ ਨਾ ਤਾਂ ਮੇਰਾ ਕੋਈ ਇਹ ਮਜਬੂਰੀ ਆ ਕੰਮ ਕਰਨਾ, ਨਾ ਕੋਈ ਹੋਰ ਆ, ਸੁੱਖ ਨਾਲ ਚੰਗੇ ਘਰੋਂ ਸਰਦੇ ਵਰਦੇ ਆ, ਕੋਈ ਸਾਨੂੰ ਇਹੋ ਜਿਹੀ ਮਜਬੂਰੀ ਵੀ ਮੈਂ ਕਰਨਾ, ਆਪਦੇ ਸ਼ੌਂਕ ਨੂੰ ਕਰਦਾ।
ਤੂੰ ਕੰਡੇ ਕੱਢ ਦੇਣੇ ਆ ਸਾਰੇ। ਹਾਂ। ਹੂੰ।
ਦੋ ਬਾਹਾਂ ਮੇਰੀਆਂ ਬਾਹਰ ਬੈਠੀਆਂ, ਮੈਨੂੰ ਕੋਈ ਦਿੱਕਤ ਨਹੀਂ ਇਹੋ ਜਿਹੀ, ਨਜ਼ਾਰੇ ਲੈਂਦੇ ਆ।
ਵੈਰੀ ਗੁੱਡ।
ਪਰ ਚੱਕਰ ਇਹ ਆ ਵੀ ਜੇ ਕਰਦਾ ਜੱਟ ਦਾ ਪੁੱਤ ਸਹੀ ਕਰੂੰਗਾ, ਨੁਕਸਾਨ ਨਹੀਂ ਕਿਸੇ ਦਾ ਕਰਦਾ।
ਹੂੰ।
ਤੇ ਜਿੱਥੇ ਲੁੱਟ ਹੋ ਰਹੀ ਆ, ਮੈਂ ਤਾਂ ਠੋਕ ਕੇ ਕਹਿੰਦਾ ਵੀ ਆ ਲੁੱਟ ਆ।
ਹੂੰ।
ਜਦੋਂ ਟਰੈਕਟਰ ਤਿਆਰ ਕਰਾਉਣ ਗਏ ਆ, ਉਹਨੂੰ ਇੱਕ ਤਾਂ ਕਹਿ ਦਿੰਦੇ ਆ ਵੀ ਇਹ ਹੈਵੀ ਲਾਈ ਆ ਚੀਜ਼, ਸੀਟ ਲਈ ਆ, ਨਹੀਂ ਨਹੀਂ ਸੀਟ ਇਹ ਨਹੀਂ ਬਾਈ, ਇੱਕ ਹੈਵੀ ਸੀਟ ਆ,
ਹੂੰ। ਹੂੰ। ਹੂੰ।
ਉਹ ਪੰਦਰਾਂ ਦੀ ਹੋ ਗਈ ਸਿੱਧੀ ਪੰਜ ਹਜ਼ਾਰ ਤੋਂ।
ਦਸ ਹਜ਼ਾਰ ਸਿੱਧਾ ਚੱਕ।
ਆਰਮ ਰੈਸਟਾਂ ਵਾਲੀ ਸੀਟ ਚੰਗੀ ਲੈਣੀ ਆ, ਮੇਰੇ ਹਿਸਾਬ ਨਾਲ ਪੰਜ ਹਜ਼ਾਰ ਪਚਵੰਜਾ ਸੌ ਦੀ ਸਿਰੇ ਦੀ ਸੀਟ ਆਉਂਦੀ ਆ।
ਵਧੀਆ।
ਐ ਮਾਰੀ ਜਾ ਉੱਤੇ ਬੜਕ ਬੜਕ ਕੇ, ਕੁਛ ਨਹੀਂ ਹੁੰਦਾ ਉਹਨੂੰ।
ਤੇ ਜਦੋਂ ਹੈਵੀ ਕਹਿਤਾ
ਐਦੂ ਜਦੋਂ ਹੈਵੀ ਕਹਤਾ ਉਹ ਪੰਦਰਾਂ ਦੀ ਹੋ ਗਈ।
ਹੈਵੀ ਸ਼ਾਪ ਦੀ ਆ, ਵਿੱਚ ਤਾਂ ਵੜ ਕੇ ਵੇਖੇ। ਅੱਛਾ, ਇੱਕ ਹੁਣ ਸੈਲਫਾਂ ਹੁੰਦੀਆਂ ਆਹ ਸਟਾਰਟਿੰਗ ਵਾਲੀਆਂ, ਹਾਈ ਸਪੀਡ ਵਾਲੀਆਂ, ਇਹਦੇ ਵਿੱਚੋਂ ਚੰਗੀ ਸੈਲਫ ਮਿੰਡਾ ਤੋਂ ਸ਼ੁਰੂ ਹੋ ਜਾਂਦੀ ਆ ਬਵੰਜਾ ਤਰਵੰਜਾ ਸੌ ਦੇ ਸਮਥਿੰਗ ਅਰਾਊਂਡ।
ਹੂੰ ਹੂੰ ਹੂੰ
ਇਸ ਤੋਂ ਗਾਂਹ ਜਾ ਕੇ ਇੱਕ ਆਟੋ ਲੈਕ ਦੀ ਆਉਂਦੀ ਆ, ਉਹ ਵੈਸਾ ਅਠਵੰਜਾ ਸੌ ਛੇ ਹਜ਼ਾਰ ਦੀ ਆ।
ਹੂੰ
ਟੀ ਵੀ ਐਸ ਲੁਕਸ ਤਿਹੱਤਰ ਸੌ ਪਝੱਤਰ ਸੌ ਆ। ਇਹ ਸੈਲਫ ਦੇ ਵਿੱਚੋਂ ਵੀ ਡਿਵਾਈਡੇਸ਼ਨ ਹੋਣ ਲੱਗ ਪਈ, ਇਹ ਨੱਬੇ ਐਚ ਪੀ ਵਾਲੇ ਦੀ, ਇਹ ਸੱਠ ਐਚ ਪੀ ਵਾਲੇ ਦੀ ਆ।
ਤੂੰ ਨਾ ਅੱਜ ਬੜਿਆਂ ਦੇ ਜੋੜਾਂ 'ਚ ਬਹਿ ਜਾਣਾ, ਇਹਨੇ ਬੜਿਆਂ ਦੇ ਜੋੜਾਂ 'ਚ ਬਹਿ ਜਾਣਾ ਹਾਸੇ ਮਜ਼ਾਕ 'ਚ।
ਬਹਿ ਗਏ ਨਾ। ਹਾਂ, ਉਹਦੀ ਵੀ ਡਿਵਾਈਡੇਸ਼ਨ ਆ। ਜਦੋਂ ਟਰੈਕਟਰ ਤਿਆਰ ਕਰਾਉਨੇ ਆ, ਪਹਿਲਾਂ ਤਾਂ ਇਹ ਚੀਜ਼ਾਂ ਦਾ ਪਤਾ ਕਰੋ, ਠੀਕ ਆ?
ਹਾਂ ਹਾਂ
ਫਿਰ ਅੰਨੇ ਭਗਤ ਨਾ ਬਣਿਆ ਕਰੋ ਕਿਸੇ ਵੀ ਮਿਸਤਰੀ ਦੇ ਵੀ ਫਲਾਨਾ ਹੀ ਆ, ਉਹਨੂੰ ਕਹ ਤੂੰ ਟਰੈਕਟਰ ਤਿਆਰ ਕਰੀ ਆ, ਜੋ ਪੈਨਲ ਆ ਪਾ ਦੇ।
ਹੂੰ ਹੂੰ
ਇੱਕ ਤਾਂ ਜਦੋਂ ਸਾਡਾ ਟਰੈਕਟਰ ਤਿਆਰ ਹੋ ਗਿਆ, ਸਾਨੂੰ ਪਰਚੀ ਦੇ ਦੇਵੀਂ, ਕਿਹੜੀ ਕੰਪਨੀ ਦਾ ਕੀ ਸਮਾਨ ਪਾਇਆ।
ਹੂੰ ਹੂੰ ਹਾਂ, ਵੈਰੀ ਗੁੱਡ।
ਜਿਵੇਂ ਮੰਨ ਲਾ ਟਰੈਕਟਰ ਦੀ ਡਿਲੀਵਰੀ ਦਸ ਤਰੀਕ ਨੂੰ ਆ, ਸਾਨੂੰ ਇੱਕ ਤਰੀਕ ਨੂੰ ਪਰਚੀ ਦੇ ਦੇਣੀ ਆ, ਦਸ ਤਰੀਕ ਨੂੰ ਫੇਰ ਤੇਰੇ ਕੋਲੇ ਟਰੈਕਟਰ ਲੈਣ ਆਉਣਾ ਸੀ।
ਹੂੰ ਵੀ ਅਸੀਂ ਪੂਰਾ ਚੈੱਕ ਕਰਾਂਗੇ।
ਉਹਦਾ ਜਿਹੜੀ ਕੰਪਨੀ ਦਾ ਜਿਹੜਾ ਸਮਾਨ ਪਾਇਆ, ਉਹ ਸਾਨੂੰ ਪਰਚੀ ਅੱਡੋ ਅੱਡੀ ਨਾਂ, ਉਹਦਾ ਰੇਟ ਤੇ ਕੰਪਨੀ ਦੇ ਦੇ।
ਹੂੰ
ਫਿਰ ਜੋ ਜੋ ਪਾਤਾ, ਜੋ ਜੋ ਨਿਕਲਿਆ ਸਾਡੇ ਟਰੈਕਟਰ 'ਚ, ਉਹ ਪਾਇਆ ਤਾਂ ਨਿਕਲੂਗਾ ਵੀ ਉੱਥੋਂ, ਇੱਕ ਦੀ ਥਾਂ ਦੋ ਪੈਟਮ ਤਾਂ ਚੱਲਣੋਂ ਰਹੇ।
ਹੂੰ ਹੂੰ ਹੂੰ
ਉਹ ਸਾਡੀ ਇੱਥੇ ਢੇਰੀ ਲਾ ਦੇ,
ਹੂੰ ਵੀ ਜੋ ਕੱਢਿਆ ਆ ਕੱਢਿਆ ਤੇ ਆ ਪਾਇਆ।
ਇੱਥੇ ਢੇਰੀ ਲਾ, ਉੱਥੇ ਢੇਰੀ ਲਾ ਦੇ।
ਹਾਂ।
ਇਸ ਤੋਂ ਗਾਂਹ ਉਹ ਕਸਟਮਰ ਦੀ ਚੁਆਇਸ ਆ, ਉਹ ਸਕ੍ਰੈਪ ਤੁਹਾਨੂੰ ਛੱਡ ਰਿਹਾ ਗਿਣ ਮਿਣ ਕੇ, ਜਾਂ ਉਹ ਤੁਹਾਨੂੰ ਕੀ ਕਰ ਰਿਹਾ, ਕਿਵੇਂ ਆ।
ਹੂੰ ਹੂੰ ਹੂੰ
ਹੁਣ ਜਦੋਂ ਘਾਲਾ ਮਾਲਾ ਚੱਲਣਾ ਨਾ, ਫਿਰ ਸਾਢੇ ਚੌਵੀ ਚੌਵੀ ਹਜ਼ਾਰ ਦੇ ਪਿਛਲੇ ਰੈਮ ਵਿੱਚ ਦੇ ਕੇ ਬਣ ਜਾਂਦੇ ਆ।
ਯਾਰ ਇਸ ਹਿਸਾਬ ਨਾਲ ਤਾਂ ਵੀਰੇ ਫਿਰ ਕਾਲਾ ਮਾਲਾ ਹੀ ਬਹੁਤ ਆ, ਲੋਟੀ ਬਹੁਤ ਆ।
ਬਾਲੀ ਲੋਟਾ ਇਹ ਬਾਈ। ਹੁਣ ਤੁਸੀਂ ਉਠਾਓਗੇ, ਤੁਸੀਂ ਜਿੱਥੇ ਕੰਮ ਹੋ ਰਿਹਾ ਉਹਦੇ ਨਾਲ ਵੇਖੋ, ਜਿੱਥੇ ਗਲਤ ਹੋ ਰਿਹਾ ਉਹਨੂੰ ਗਲਤ ਨੂੰ ਗਲਤ ਆਖੋ,
ਹੂੰ ਵੀ ਜਿਹੜਾ ਸਹੀ ਆ ਉਹਨੂੰ ਸਹੀ, ਗਲਤ ਨੂੰ ਗਲਤ।
ਸਹੀ ਨੂੰ ਸਹੀ ਆਖੋ।
ਹੂੰ
ਚੰਗਾ ਕੰਮ ਕਰਨਾ ਬਾਹਲਾ ਖਰਚਾ ਨਹੀਂ ਆਉਂਦਾਗਾ। ਟਰੈਕਟਰ ਬਹੁਤ ਸੋਹਣੇ ਬੱਤਰ ਚ ਤਿਆਰ ਹੈ, ਤੇ ਜਿਨ੍ਹਾਂ ਤੇ ਖਰਚਾ ਚੰਗਾ ਹੋਇਆ ਨਾ, ਉਹ ਦੱਸਦੇ ਵੀ ਆ ਵੀ ਸਾਡੇ 'ਚ ਕੁਛ ਪਾਇਆ।
ਹੂੰ ਵੀ ਪਤਾ ਲੱਗਦਾ।
ਉਹ ਟਰੈਕਟਰ ਪੱਚੀ ਗਿਆਰਾਂ ਤਿਆਰ ਹੋਇਆ ਖੜਾ, ਪੰਤਾਲੀ ਹਾਰਸ ਪਾਵਰ ਇੰਜਨ ਕੀਤਾ ਦੋ ਸਿਲੰਡਰ ਦੇ ਵਿੱਚ ਹੀ ਉਹਦਾ।
ਆ ਜਾ ਉਹਦੇ ਕੋਲ ਹੀ ਚੱਲਦੇ ਆ। ਇਹ ਕਿਹੜਾ ਪੱਚੀ ਗਿਆਰਾਂ?
ਇਹ ਪੱਚੀ ਗਿਆਰਾਂ
ਤੇ ਵੀਰਾਂ ਨੇ ਆ ਗੱਲ ਸੁਣ ਕੇ ਕਹਿਣਾ ਵੀ ਪ੍ਰਮੋਸ਼ਨ ਤੂੰ ਵੀ ਕਰਾਈ ਜਾਂਦਾ, ਤੇ ਆਪਾਂ ਲੱਗੇ ਉਦਾਂ, ਆਪਾਂ ਲੱਗੇ ਸ਼ੌਕ ਨਾਲ।
ਨਹੀਂ ਆਪਾਂ ਨੂੰ ਕੋਈ ਨਹੀਂ ਗੀ। ਚਲੋ ਹਾਂ, ਹੁਣ ਤੁਹਾਨੂੰ ਮੈਂ ਦੱਸਦਾ ਰਿਵਾਜ ਜੋ ਟ੍ਰੈਂਡ ਫੋਲੋ ਹੋ ਜਾਂਦੇ ਆ।
ਹੂੰ
ਆ ਬਾਈ ਇੱਕ ਸਟੀਲ ਦੀ ਨਾ ਇੱਥੇ ਸਪਲਾਈ ਲਾਈ ਹੋਈ ਆ, ਇਹ ਆਪਣੀ ਬਹੁਤ ਪੁਰਾਣੀ ਇੰਸਟਾ ਤੇ ਵੀਡੀਓ ਪਾਈ ਵੀ ਆ ਸਪਲਾਈ ਦੀ।
ਹੂੰ
ਅਲਾਸਕਾ ਦੇ ਬੈਂਡ ਆ ਇਹ, ਟਰਬੋ ਵਾਲੇ ਆ।
ਓਕੇ।
ਇਹ ਲਾ ਕੇ ਬਣਾਈ ਹੋਈ ਆ।
ਹੂੰ
ਇਹ ਉਦੋਂ ਦੀ ਲਾ ਰਿਹਾ ਜਦੋਂ ਰਿਵਾਜ ਸੀਗਾ ਇੱਥੇ ਸਿਰਫ ਇੱਥੋਂ ਨਾ ਫਲੈਕਸੀਬਲ ਪਾਈਪ ਜੀ ਸਾਲੀ ਧਾਗੇ ਜਿਹੇ ਵਾਲੀ ਮੋੜ ਕੇ ਪਾ ਦਿੰਦੇ ਸੀ।
ਹੂੰ ਸਿੱਧੀ।
ਹਾਂ, ਇਹ ਉਦੋਂ ਤੋਂ ਲਾ ਰਿਹਾ, ਪੁਰਾਣੀਆਂ ਵੀਡੀਓ ਕੱਢ ਕੇ ਵੇਖਿਓ ਜੀ, ਇੰਨਾ ਹੈਵੀ ਕੰਮ ਕਰੀਦੇ ਆ।
ਹੂੰ
ਇਹਨੂੰ ਦੋ ਸਿਲੰਡਰ।
ਤੁਸੀਂ ਸ਼ੁਰੂ ਤੋਂ ਹੀ ਮਤਲਬ ਇਹਨੂੰ ਵਰਤ ਰਹੇ ਹੋ?
ਮੇਰਾ ਬਾਪੂ ਬਿਆਸੀ ਤਿਰਾਸੀ ਦਾ ਕੰਮ ਕਰਦਾ ਆ ਬੈਠਾ ਜੱਟ।
ਅੱਛਾ।
ਉਨਾਹਠ ਗਿਆਰਾਂ ਨੂੰ ਏਜੰਸੀ ਤੋਂ ਪਹਿਲਾਂ ਡੀਆਈ ਇਹਨੇ ਕੀਤਾ।
ਹੂੰ ਅੱਛਾ।
ਏਜੰਸੀ ਤੋਂ ਪਹਿਲਾਂ ਨਹੀਂ, ਮਤਲਬ ਵੀ ਆਮ ਏਰੀਏ ਚੋਂ ਪਹਿਲਾਂ, ਸੌਰੀ ਗਲਤ ਹੋ ਗਏ ਬੋਲਣ ਚੋਂ, ਏਜੰਸੀ ਨੇ ਸਭ ਤੋਂ ਪਹਿਲਾਂ ਕੀਤਾ, ਪਰ ਉਹਨਾਂ ਹੈੱਡਾਂ ਨੂੰ ਲਿਆਂਦਾ।
ਆਮ। ਹਾਂ। ਹੂੰ
ਫਿਰ ਉਹਨਾਂ ਪੁਰਾਣੇ ਪਿਸਟਮਾਂ ਦੇ ਉੱਤੇ ਪਹਿਲਾਂ ਹੈੱਡ ਆ ਗਏ ਸੀ ਪਰ ਪਿਸਟਮ ਨਹੀਂ ਆਏ ਸੀ, ਉਹਨਾਂ ਦੇ ਉੱਤੇ ਹੀ ਇਹਨੂੰ ਕਰਕੇ ਡੀਆਈ ਚਲਾਇਆ।
ਹੂੰ ਹੂੰ
ਅੱਠ ਸੌ ਪਚਵੰਜਾ ਜਿਹੜੇ ਸ਼ਿਵਰਾਜ ਸੱਤ ਸੌ ਪੈਂਤੀ ਆ ਗਏ, ਉਹ ਆ ਗਏ, ਉਹਨਾਂ ਨੂੰ ਏਜੰਸੀ ਤੋਂ ਵੀ ਪਰ ਪਹਿਲਾਂ ਕੀਤਾ
ਹੂੰ। ਅੱਛਾ,
ਐਫੀ
ਐਫੀ।
ਐਫ ਨੂੰ।
ਹਾਂ, ਉਦੋਂ ਤਾਂ ਐਫੀ ਦਾ ਕਿਸੇ ਨੂੰ ਨਾਮ ਹੀ ਨਹੀਂ ਪਤਾ ਸੀ, ਬੜੇ ਰਾਜਸਥਾਨ ਤੱਕ ਦੇ ਟਰੈਕਟਰ ਆਉਂਦੇ ਰਹੇ ਆ।
ਜਦੋਂ ਤੇ ਆਪਾਂ ਕੀਤੀ
ਤੇ ਅੰਕਲ ਉਦੋਂ ਦਿਮਾਗ 'ਚ ਕਿਵੇਂ ਇਹ ਆਈਡੀਆ ਕਿਵੇਂ ਆਏ?
ਉਦੋਂ ਐ ਨਹੀਂ ਪਤਾ ਸੀ ਵੀ ਐਫੀ ਹੋ ਗਿਆ। ਉਦੋਂ ਇੰਨਾ ਪਤਾ ਸੀ ਵੀ ਹਰਾ ਸ਼ਿਵਰਾਜ ਇੱਕ ਹਜ਼ਾਰ ਤਰਵੰਜਾ ਨੰਬਰ ਨਿਵਲ ਸੀ, ਚਾਹੇ ਬਾਰਾਂ ਬਾਰਾਂ ਵੀ, ਇਹ ਨਿਵਲਾ ਸਟੈਕ ਹੋ ਜਾਂਦੀਆਂ ਸੀ ਇਹਦੀਆਂ।
ਅੱਛਾ ਅੱਛਾ
ਉਹ ਨਿਵਲਾ ਸਟੈਕ ਕਰਨੋਂ ਹਟਾਇਆ ਸੀ, ਉਹਦੇ ਵਿੱਚ ਲਾ ਕੇ ਪੰਤਾਲੀ ਚਿੱਟੇ ਵਾਲੀਆਂ ਐਟੋ ਮੈਨੇਜਰ।
ਅੱਛਾ।
ਉਹ ਅੱਜ ਪਤਾ ਲੱਗਦਾ ਵੀ ਉਹ ਐਫੀ ਹੋ ਗਿਆ ਸੀਗਾ, ਪਰ ਉਦੋਂ ਐਫੀਆਂ ਦੇ ਨਾਂ ਹੀ ਨਹੀਂ ਹੁੰਦੇ ਸੀਗੇ।
ਉਹਦਾ ਨਾਂ ਹੀ ਨਹੀਂ ਸੀ ਹੁੰਦੇ।
ਹਾਂ, ਉਦੋਂ ਨਾ ਕੋਈ ਡੀਆਈ ਸੀ, ਨਾ ਕੋਈ ਐਫੀ ਸੀ, ਸਿਰਫ ਇੰਨਾ ਪਤਾ ਸੀ ਵੀ ਹਰਾ ਸ਼ਿਵਰਾਜ ਨਿਵਲਾ ਸਟੈਕ ਕਰਦਾ।
ਹੂੰ ਹੂੰ
ਤੇ ਇਹਦੇ 'ਚ ਮੇਰੇ ਮੂੰਹ ਜਾਨੀ ਯਾਦ ਆ, ਕਿਉਂਕਿ ਪੰਪਾਂ ਦਾ ਕੰਮ ਵੀ ਮੈਂ ਖੁਦ ਕਰਦਾ ਸੀ ਆਪ ਹੀ। ਜਿੰਨੇ ਪੰਪ ਬੰਨ੍ਹਦਾ ਸੀ ਮੈਂ ਉੱਤੇ ਬੰਨ੍ਹਦਾ ਸੀ,
ਹੁਣ ਤਾਂ ਪੰਪ ਮਸ਼ੀਨਾਂ ਤੇ ਵੱਜਦੇ ਆ ਨਾ,
ਹੂੰ।
ਮੈਂ ਪੰਪ ਉੱਤੇ ਬੰਨ੍ਹਦਾ ਸੀਗਾ।
ਸਾਨੂੰ ਪੰਪਾਂ ਦਾ ਕੰਮ ਸਾਡੇ ਡੈਡੀ ਨੇ ਸਿਖਾਇਆ। ਜਦੋਂ ਮਰਜ਼ੀ
ਅੱਛਾ, ਉਦਾਂ ਹੀ ਬਿਨਾਂ ਮਸ਼ੀਨ ਤੋਂ ਹੀ?
ਹਾਂ, ਬਿਨਾਂ ਹੁਣ ਵੀ ਐਵੇਂ ਕਰਦੇ, ਚੱਲਦੇ ਟਰੈਕਟਰ ਤੇ ਲਿਆ ਕੇ ਪਲੰਜਰ ਪਾਉਣੇ, ਬੈਰਿੰਗ ਪਾਉਣੇ, ਕੁਛ ਵੀ ਕੰਮ ਕਰਨਾ ਸਾਰਾ ਇਹਦਾ ਰੈਡੀਮੇਡ ਸਮਾਨ ਹੀ ਹੁੰਦਾ ਸਾਰਾ, ਨਵਾਂ ਤਾਂ ਕੋਈ ਬਣ ਕੇ ਪੈਂਦਾ ਨਹੀਂ ਖਰਾਬ ਕੇ।
ਟਰੈਕਟਰ ਤੇ ਚੱਲਦੇ ਪੰਪ ਨੂੰ ਭੱਠੀ ਲਾ ਕੇ ਸੇਕ ਤੋਂ ਤੇਲ ਸੈੱਟ ਕੀਤਾ, ਤੇ ਹਜੇ ਵੀ ਪਿੰਡ 'ਚ ਦੋ ਪੰਪ ਇਹੋ ਜਿਹੇ ਚੱਲੀ ਜਾਂਦੇ ਆ।
ਐ ਸੇਕ ਸੈੱਟ ਕਰਕੇ ਅੱਜ ਵੀ ਚੱਲੀ ਜਾਂਦੇ, ਹਜੇ ਵੀ ਚੱਲਦੇ ਆ ਆਪਣੇ ਕਿਤੇ ਪੰਪ। ਜੇ ਵੱਡੀ ਮਸ਼ੀਨ ਦਾ ਕਿਤੇ ਪੰਪ ਬਹਿ ਗਿਆ ਤੇ ਤੁਰੀ ਹੁੰਦੀ ਦਾ, ਬਸ ਜਿੱਥੇ ਮਸ਼ੀਨ ਚੱਲਦੀ ਝੋਲੇ 'ਚ ਹੀ ਹੁੰਦਾ ਸੀ ਮਸ਼ੀਨ ਆਪਣੇ ਤਾਂ, ਬਸ ਚੁੱਪ ਕਰਕੇ ਉਹਦਾ ਸਲੈਂਸਰ ਦਾ ਸੇਕ ਸੈੱਟ ਕਰਕੇ ਐ ਚੱਲਦੀ ਸੀ ਜਿਉਂ ਕਾ ਤਿਉਂ ਗੱਡੀ।
ਹੂੰ ਹੂੰ ਹੂੰ। ਵੈਰੀ ਗੁੱਡ ਯਾਰ, ਬਜ਼ੁਰਗਾਂ ਦੇ ਤਜਰਬੇ ਫਿਰ ਹਨਾ।
ਹਾਂ ਹਾਂ, ਪੁਰਾਣੇ ਤਜਰਬੇ ਆ ਵੀ ਇਹ ਨਹੀਂ ਗੱਲ ਵੀ ਉਦੋਂ ਇਹ ਨਹੀਂ ਪਤਾ ਸੀ ਵੀ ਡੀਆਈ
ਹਾਂ,
ਤੇ ਅੰਕਲ ਕਦੇ ਇੱਕ ਦਿਨ ਗਲਤ ਵੀ ਹੋਇਆ ਕੰਮ ਤੁਹਾਡੇ ਤੋਂ ਕਿ ਨਹੀਂ?
ਹੋ ਗਿਆ। ਨਹੀਂ, ਹਜੇ ਤੱਕ ਤਾਂ ਵਾਹਿਗੁਰੂ ਦੀ ਦਇਆ, ਸੱਚੇ ਪਾਤਸ਼ਾਹ ਦੀ ਮਿਹਰ ਹੈ। ਬਾਕੀ ਹੁਣ ਵੀ ਮੈਂ ਗੁਰੂ ਧਾਰਨਾ ਮੇਰੀ, ਮੇਰਾ ਪਿਓ ਸੀਗਾ, ਮੈਂ ਹੁਣ ਇਹਨਾਂ ਦਾ ਪਿਓ ਬਣ ਗਿਆ।
ਚਲੋ ਵਾਹਿਗੁਰੂ ਐਂ ਹੀ ਰੱਖੇ। ਅੱਛਾ,
ਪਹਿਲਾਂ ਸਾਡੇ ਡੈਡੀ ਕੰਮ ਕਰਦੇ ਸੀ, ਹਾਂ, ਇਹ ਮੈਥੋਂ ਸਿੱਖ ਗਿਆ।
ਵੀ ਤੁਸੀਂ ਉਹਨਾਂ ਤੋਂ ਸਿ- ਉਹਨਾਂ ਤੋਂ ਸਿੱਖਿਆ?
ਜਿਹੜੇ ਮੁੰਡੇ ਆਪਾਂ ਤੋਂ ਕੰਮ ਕਰਕੇ ਸਿੱਖ ਕੇ ਗਏ ਆ, ਉਹ ਵਰਕਸ਼ਾਪਾਂ ਕਰੀ ਬੈਠੇ ਆ।
ਹੂੰ
ਪਰ ਆਪਣੇ ਤੇ ਅਜੇ ਤੱਕ ਵਾਹਿਗੁਰੂ ਨੇ ਨੌਬਤ ਨਹੀਂ ਆਉਣ ਦਿੱਤੀ ਵੀ ਜਿਹੜੇ ਕੋਈ ਨਮੋਸ਼ੀ ਚੱਲਣੀ ਪਈ ਵੀ ਅੱਜ ਤੱਕ ਵੀ ਆਪਣੇ ਇੱਥੋਂ ਵੀਹ ਕੇ ਟਰੈਕਟਰ ਟੋਚਨ ਪੈ ਕੇ ਜਾ ਵੜਿਆ ਵੀ ਚੱਲਿਆ ਨੀਗਾ। ਵੀ ਜੋ ਕੀਤਾ ਸਭ ਤੋਂ ਪਹਿਲਾਂ ਇੱਧਰਲੇ ਏਰੀਏ 'ਚ ਜਗਾੜੀਆ ਤਾਂ ਸਿਰਫ ਤਾਰਾ ਹੀ ਸੀਗਾ।
ਹੂੰ। ਤਾਰਾ ਤਾਰਾ ਸੀ।
ਹਾਂ, ਤਾਂ ਹੀ ਉਦੋਂ ਮੈਂ ਉਦੋਂ ਜਦੋਂ ਭਾਨੇ ਸਿੱਧੂ ਹੋਰੀ ਆਏ ਸੀ, ਉਹਨੂੰ ਮੈਂ ਦੱਸਿਆ ਸੀ, ਉਹ ਮੇਰੇ ਨਾਲ ਚੌੜ ਪੈ ਗਏ।
ਹੂੰ
ਮੈਂ ਕਿਹਾ ਮੇਰਾ ਨਾਂ ਵੀ ਮੇਰੀ ਮਾਂ ਨੇ ਤਾਂ ਹੀ ਤਾਰਾ ਰੱਖਿਆ, ਮੈਂ ਦਿਨੇ ਤਾਰੇ ਵਿਖਾਉਂਦਾ ਹੁੰਦਾ। ਹਾਂ, ਤੇ ਮੈਂ ਵੀ ਆਪਣਾ ਵੀ ਇਹੋ ਜਿਹਾ ਕੀਤਾ ਸੀਗਾ ਵੀ ਆਪਾਂ ਪਹਿਲਾਂ ਦੋ ਵੇਲੇ ਇੰਜਨਾਂ ਨੂੰ ਆਸ਼ੇ ਕੀਤਾ, ਸੁੱਕੇ ਕੀਤਾ, ਉਦੋਂ ਜੋਗ ਇੰਜਨਾਂ ਦਾ ਟ੍ਰੈਂਡ ਸੀਗਾ।
ਹੂੰ
ਫਿਰ ਜਦੋਂ ਅਸੀਂ ਕਰਦੇ ਸੀ ਉਦੋਂ ਟਰੈਕਟਰ ਹੁੰਦੇ ਸੀ ਐਂਟਰ, ਚਿੱਟਾ ਸਕਾਟ, ਹਿੰਦੁਸਤਾਨ।
ਹੂੰ ਹੂੰ।
ਆਹ ਨਵੀਂ ਤਕਨੀਕ ਦੇ ਟਰੈਕਟਰ ਨਹੀਂ ਸੀ ਉਦੋਂ, ਉਹ ਤਾਂ ਹਿੱਕ ਦੇ ਜ਼ੋਰ ਨਾਲ ਚੱਲਦੇ ਸੀ ਸਾਡੇ ਜਿਹੜੇ ਸਾਡੇ ਮੌਕੇ ਟਰੈਕਟਰ ਸੀਗੇ।
ਸਿੱਧੇ ਹੀ ਮੈਂ ਧੱਕਾ ਸਟਾਰਟ ਲਾ ਲਈਏ ਵੀ।
ਹਾਂ, ਬਸ ਸੈਲਫਾਂ ਸੁਲਫਾਂ ਤਾਂ ਹੁੰਦੀਆਂ ਨਹੀਂ ਸੀਗੀਆਂ। ਟਰੈਕਟਰ ਬੋਰ ਕੀਤਾ, ਪਾਓ ਪੁਲੀ, ਪਹਿਲੀ ਪੁਲੀ ਸਟਾਰਟ ਨਹੀਂ ਤਾਂ ਦੂਜੀ ਦੀ ਪੱਕੀ ਹੈ।
ਉਦੋਂ ਆਹ ਰਿਵਾਜ ਹੁੰਦੇ ਸੀਗੇ।
ਅੰਕਲ, ਹੁਣ ਵਾਲੇ ਜਿਹੜੇ ਟਰੈਕਟਰ ਆ, ਤੁਸੀਂ ਤਾਂ ਚਲੋ ਇਹਨਾਂ ਤੋਂ ਲੈ ਕੇ ਇੱਥੋਂ ਵਾਲਾ ਦੌਰ ਵੇਖਿਆ ਸਾਰਾ, ਕਿੰਨਾ ਕੁ ਫਰਕ ਪੈ ਗਿਆ ਟਰੈਕਟਰਾਂ 'ਚ ਕਿ ਤਕਨੀਕ ਲਾਗੇ ਲਾਗੇ ਆ ਪੈ ਗਿਆ?
ਹਾਂ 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 ਨਹੀਂ, ਦਿਨ ਰਾਤ ਤੇ ਬੜਾ ਫਰਕ ਪੈ ਗਿਆ, ਬਹੁਤ ਹੀ ਜ਼ਿਆਦਾ ਫਰਕ ਪੈ ਗਿਆ। ਉਹ ਟਰੈਕਟਰ ਸੀ, ਉਹ ਚੱਲਦੇ ਸੀ ਡੀਜ਼ਲ ਦੇ ਜ਼ੋਰ ਨਾਲ। ਇਹ ਚੱਲਦੇ ਆ ਹੁਣ ਜਿਵੇਂ ਕਿ ਸੈਂਸਰ ਸਿਸਟਮ ਆ ਗਿਆ, ਜਿਵੇਂ ਜ਼ੀਰੋ ਥ੍ਰੀ ਹੋ ਗਿਆ, ਫੋਰ ਸਟ੍ਰੋਕ ਹੋ ਗਿਆ।
ਹੂੰ ਹੂੰ ਹੂੰ
ਇਹ ਪਹਿਲਾਂ ਤਾਂ ਆਮ ਸਾਦੇ ਇੰਜਣ ਸੀ, ਸਿੰਪਲ ਇੰਜਣ ਸੀਗੇ।
ਵੀ ਡੀਜ਼ਲ ਜਿੰਨਾ ਬਲੂ ਉਹਨਾਂ।
ਡੀਜ਼ਲ ਉਹਨਾਂ ਉਹਨੇ ਖਾਈ ਜਾਣਾ। ਇਵੇਂ ਹਿੰਦੁਸਤਾਨ ਸੀ, ਮੋਟੀਆਂ ਨਿਵਲਾਂ ਸੀ, ਇਵੇਂ ਚਿੱਟੇ ਸਕਾਟ ਦੀਆਂ ਸੀ, ਉਹ ਖੱਟੇ ਦੀ ਨਾਸ ਵਰਗੀਆਂ ਮੋਟੀਆਂ ਹੁੰਦੀਆਂ ਸੀ, ਧਾਰਾਂ ਪਈ ਜਾਣੀਆਂ ਤੇ ਇੰਜਣ ਨੇ ਚੱਲੀ ਜਾਣਾ।
ਹੂੰ ਹੂੰ
ਉਹਨਾਂ ਉਦੋਂ ਸਮੇਂ ਉਹ ਸੀ ਨਾ, ਡੀਜ਼ਲ ਡੂਜ਼ਲ ਬਹੁਤ ਸਸਤੇ ਸੀਗੇ ਤੇ ਬਾਕੀ ਤਕਨੀਕ ਵੀ ਕੋਈ ਏਡੀ ਜ਼ਿਆਦਾ ਨਹੀਂ ਸੀਗੀ।
ਉਦੋਂ ਸਸਤੇ ਸੀ। ਉਦੋਂ ਕਦੇ ਜ਼ਿਮੀਂਦਾਰ ਨੇ ਆ ਕੇ ਕਿਹਾ ਸੀ ਮੇਰਾ ਤੇਲ ਘਟਾ ਦੇ?
ਨਾ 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 ਨਾ, ਕਦੇ ਸੋਚਿਆ ਨਹੀਂ। ਸੋ ਕਹਿੰਦੇ ਸੀ ਵੀ ਹਾਲ ਚਾ ਸੱਤ ਜਾਂ ਨੌ ਜ਼ਿਆਦਾ ਪਾਉਂਦੇ ਸੀਗੇ। ਇਕੱਲੇ ਹਿੰਦੁਸਤਾਨ ਮਗਰ ਹੀ ਗਿਆਰਾਂ ਹਾਲ ਆਏ ਆ।
ਹੂੰ ਹੂੰ
ਜਿੰਨੇ ਫੋੜ ਫਾੜ ਟਰੈਕਟਰ ਸੀ ਨਾ ਪੁਰਾਣੇ ਰਿਵਾਜ ਦੇ, ਐਂਟਰ ਹੋ ਗਿਆ, ਚਿੱਟਾ ਸਕਾਊਟ ਹੋ ਗਿਆ, ਇਹ ਸਾਰੇ ਸੱਤਾਂ ਨੌਆਂ ਵਾਲੇ ਸੀਗੇ।
ਹੂੰ ਗੱਲ ਫਿਰ ਉਹੀ ਆਪਣੇ ਲਈ ਆ ਗਈ ਨਾ।
ਹੁਣ ਸੱਤ ਤੋਤੇ ਹੁੰਦੇ ਆ, ਹੁਣ ਤਾਂ ਤੋਤੇ ਵੀ ਸੱਤ ਘੱਟ ਲੱਗਦੇ ਆ।
ਹਾਂ, ਹੁਣ ਜੇ ਜੇ ਅੱਗੇ ਜਿਹੜਾ ਟਰੈਕਟਰ ਸਾਡੇ ਕੋਲੋਂ ਬੋਰ ਕਰਾਉਂਦੇ ਨਾ ਲੋਕ, ਜੇ ਕਿਸੇ ਨੇ ਮਿੱਟੀ ਲੈ ਕੇ ਆਉਣੀ ਤਾਂ ਉਹਨੇ ਉਹਨੇ ਬੜੇ ਮਾਣ ਨਾਲ ਕਹਿਣਾ ਯਾਰ ਵੀ ਮਿੱਟੀ ਦਾ ਕੰਮ ਹੈ ਵਚਨ।
ਹੂੰ ਹੂੰ
ਟਰਾਲੀਆਂ ਬਿਨਾਂ ਬਾਰੀ ਵਾਲੀਆਂ ਮੂਹਰੋਂ ਵੀ ਖਾਲੀ ਤੇ ਮਗਰੋਂ ਵੀ ਖਾਲੀ, ਵਿਚਾਲੇ ਮਰਗਾਟਾਂ ਤੇ ਬੰਨ੍ਹ ਜਾ ਪਾ ਕੇ ਤੇ ਟਰਾਲੀ ਮਿੱਟੀ ਦੀ ਲੈ ਕੇ ਨਾ ਤੇ ਬੰਦੇ ਮੂਹਰੇ ਤੁਰੇ ਜਾਂਦੇ ਸੀ ਸੜਕ ਤੱਕ ਵੀ ਯਾਰ ਵਚਨ ਹੈ।
ਹੂੰ
ਤੇ ਹੁਣ ਵੇਖੋ ਆਹ ਜਿਹੜੇ ਮੁੰਡੇ ਰੇਤਾ ਲੈ ਕੇ ਆਉਂਦੇ, ਵੱਡੇ ਬੈੱਡ ਲੱਗੇ ਆ।
ਉਹ ਤਾਂ ਤਾਂ ਟਰਾਲੇ ਬਣਾਈ ਫਿਰਦੇ, ਟਿੱਪਰ ਬਣਾਏ ਪਏ ਟਰਾਲੇ।
ਹਾਂ, ਟਰਾਲੇ ਬਣੇ ਵੱਡੇ ਵੱਡੇ।
ਹਾਂ,
ਹਾਂ, ਹੁਣ ਤਾਂ ਜੀ ਉਹ ਗੱਲਾਂ ਹੀ ਗਾਂ ਉਹ ਗੱਲਾਂ ਹੀ ਨਹੀਂ ਰਹਿ ਗਈਆਂ ਜਿਹੜੀਆਂ ਪਹਿਲਾਂ ਸੀਗੀਆਂ। ਪਹਿਲਾਂ ਲੋਕਾਂ ਨੂੰ ਡਰ ਸੀ, ਇੱਕ ਲੋਕਾਂ ਕੋਲੇ ਪੈਸਾ ਹੀ ਨਹੀਂ ਸੀਗਾ।
ਪੈਸਾ ਹੈ ਨਹੀਂ।
ਜਦੋਂ ਕੋਈ ਟਰਾਲੀ 'ਚ ਆ ਗਈ ਮਾੜੀ ਮੋਟੀ ਖਰਾਬੀ ਜਾਂ ਟਰੈਕਟਰ 'ਚ ਆ ਗਈ, ਕੋਈ ਨਾ ਤਾਂ ਕੋਈ ਮਿਸਤਰੀ ਸੀ ਐਡਾ, ਨਾ ਹੀ ਕੋਈ ਉਹਨੂੰ ਟਰਾਲੀਆਂ ਨੂੰ ਇਹ ਕੋਈ ਐਡੇ ਬੰਦੋਬਸਤ ਸੀ।
ਹੂੰ ਹੂੰ
ਪੁਰਾਣੇ ਜਿਹੇ ਹਿੱਸੇ ਹੁੰਦੇ ਸੀਗੇ, ਜਦੋਂ ਉਖਲੀ 'ਚ ਵੱਜਦੇ ਉਹ ਖਿੱਲਰ ਜਾਂਦੇ ਸੀ।
ਹੂੰ ਹੁਣ ਤਾਂ ਰੇਲ ਵਾਲੇ ਹਿੱਸੇ, ਹੁਣ ਤਾਂ ਗੱਲਾਂ ਹੀ
ਹੁਣ ਤਾਂ ਵੇਖੋ ਟਰਾਲੀਆਂ ਦੇ ਹਿੱਸੇ ਵੀ ਉਹ ਜਿਹੇ ਆ ਗਏ। ਹੁਣ ਤਾਂ ਗੱਲਾਂ ਹੀ ਗਾਂ ਜੀ। ਹੁਣ ਤਾਂ ਝੂਠ ਮਾਰਨ ਵਾਲਾ ਚੱਲ ਹੈ, ਜਿੰਨਾ ਟਰੱਕ ਵਜਨ ਚੱਕਦਾ ਉਨੀ ਟਰਾਲੀ ਚੱਕਦੀ ਹੈ।
ਹੁਣ ਤਾਂ
ਚੱਕਦੀ ਆ ਜੀ।
ਹਾਂ,
ਹੋ ਸਕਦਾ ਬਾਈ ਕਿਸੇ ਦਿਨ ਕੋਈ ਇਹ ਕਹਿ ਦੇਣਾ ਵੀ ਟਰੈਕਟਰ ਉੱਡਿਆ ਜਾਂਦਾ ਵੇਖਿਆ, ਉਹ ਸੱਚ ਹੀ ਹੋਊਗਾ, ਉੱਡਿਆ ਹੀ ਹੋਊਗਾ।
ਤਾਂ ਸੱਚ ਹੀ ਮੰਨੋ ਜੀ ਉਹਨੂੰ। ਹਾਂ, ਉਹਨੂੰ ਸੱਚ ਹੀ ਮੰਨੋ ਜੋ ਉਹਨੂੰ ਝੂਠ ਵਾਲੀ।